ਚੱਲ ਪਹੁੰਚ ਤੂੰ, ਅਸੀਂ ਮੈਂ ਸ਼ਹਿਰ ਤੈਨੂੰ ਮਿਲਣਾ।
ਐ ਕਹਿਣਾ ਵੀ ਅਸੀਂ ਤਿਆਰੀ ਪੂਰੀ ਆ ਉੱਥੇ, ਤਿਆਰੀ ਆਪਦੀ ਤਿਆਰੀ ਵੜਦੇ ਪਿਆ ਸਾਨੂੰ। ਨਹੀਂ ਵੈਸੇ ਦੋ ਦੋ ਕਿਹੜੇ ਪਿੰਡ ਦਾ, ਤੈਨੂੰ ਆਰਾਮ ਨਾਲ ਪੁੱਛਾਂਗਾ ਇੱਕ ਵਾਰ।
ਉਹ ਹਾਂ, ਇੱਥੇ ਦਾ ਆਇਆ ਏ ਤੋਰਾ, ਤੂੰ ਆ ਜਾ, ਆਇਆ ਤੂੰ ਆ ਮੇਰੀ।
ਉਹ ਉਹ ਸਮਾਨ ਲੈ ਕੇ ਕੀ ਮਾਹੌਲ ਹੈ?
ਹਜ਼ਾਰੇ ਪਿੰਡ ਤੋਂ ਆ ਜੀ ਅਸੀਂ।
ਹਾਂ।
ਤੇ ਮਾਹੌਲ ਥੋੜਾ ਗਰਮ ਲੱਗਿਆ ਸੀ, ਮੇਨ ਮੇਨ ਸਮਾਨ ਕੱਢਦੇ ਪਿਆ ਦਾ, ਹੋਰ ਕੋਈ ਜ਼ਿਆਦਾ ਨਹੀਂ ਸਮਾਨ ਕੱਢਿਆ ਜੀ।
ਹਾਂ, ਬਾਕੀ ਹੌਸਲੇ 'ਚ ਤਿਆਰੀਆਂ ਕਰ ਰਹੇ ਹੋ ਬਸ ਬਾਕੀ, ਹੈ ਨਾ?
ਹਾਂਜੀ, ਆਪਦਾ ਸਮਾਨ ਕੱਢੀ ਜਾਂਦੇ ਆ, ਹੋਰ ਤਾਂ ਜੇ ਪਤਾ ਨਹੀਂ ਕੀ ਬਣਨਾ ਹੈ, ਲੱਗੇ ਜਾਂ ਨਾ ਲੱਗੇ, ਬਸ ਸਮਾਨ ਜ਼ਰੂਰੀ ਆ, ਬਸ ਹੀ ਕੱਢਦੇ ਪਿਆ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਕੁਲਵਿੰਦਰ ਸਿੰਘ ਹਜ਼ਾਰੇ ਦਾ ਜੀ।
ਅ, ਕਿ- ਕਿੰਨੇ ਕੁ ਲੋਕ ਹੋ ਰਹੇ?
ਮਗਰ ਕਿੰਨੇ ਕੁ ਲੋਕ ਸਮਾਨ ਕੱਢ ਰਹੇ?
ਲੋਕ ਸਮਾਨ ਕੱਢੀ ਜਾਂਦੇ ਤ- ਤਕਰੀਬਨ ਬਹੁਤ ਜ਼ਿਆਦਾ ਹੀ ਕੱਢੀ ਜਾਂਦੇ ਲੋਕ, ਵਾਧੂ ਕੱਢੀ ਜਾਂਦੇ ਜੀ।
ਹਾਂ, ਮੇਨ ਤਾਂ ਹੈ ਵੀ ਸੁਰੱਖਿਆ, ਅ, ਸਮਾਨ ਜਿਹੜਾ ਬੱਚਿਆਂ ਨੂੰ ਬਾਹਰ ਕੱਢਣਾ ਤੇ ਉਹ- ਉਹਦੇ ਕਰਕੇ।
ਬੱਚਿਆਂ ਨੂੰ ਤਾਂ ਜ਼ਰੂਰੀ ਹੈ ਜੀ, ਅੱਗੇ ਬਾਕੀ ਸਮਾਨ ਤਾਂ ਚਲੋ ਬਣ ਜਾਊਗਾ, ਬੱਚਿਆਂ ਦਾ ਫਿਰ ਔਖਾ ਹੋ ਜਾਣਾ, ਫਿਰ ਬੱਚਿਆਂ ਦਾ ਜ਼ਰੂਰੀ ਹੈ ਨਾ ਫਿਰ ਸਾਰਾ।
ਹਾਂ, ਕਿੰਨੇ ਕੁ ਲੋਕ ਤੁਹਾਡੇ ਹੁਣ ਤੱਕ ਨਿਕਲ ਗਏ ਉੱਥੋਂ?
ਹਾਂਜੀ, ਬਹੁਤ ਬਹੁਤ ਨਿਕਲ ਗਿਆ ਜੀ, ਅਜੇ ਨਿਕਲੀ ਜਾਂਦੇ ਆ ਹੋਰ ਅੱਗੇ ਗੱਟੀਆਂ ਦਾ ਰਾਜੋ ਗੱਟੀ ਸਾਰੇ ਜਗ੍ਹਾ ਤੇ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਉਧਰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਜ ਜੀ, ਕਹੀ ਜਾਂਦੇ ਸੀ ਵੀ ਸਮਾਨ ਰੱਖ ਲਈਏ ਉੱਤੇ।
ਹਾਂ,
ਹਾਂਜੀ ਠੀਕ।
ਹੋਰ ਕਿੰਨੇ ਕੁ ਤੁਹਾ- ਤੁਹਾਡੇ ਕੋਈ ਅਨਾਉਂਸਮੈਂਟ ਵੀ ਹੋਈ ਆਰਮੀ ਵੱਲੋਂ ਜਾਂ ਕੋਈ?
ਨਹੀਂ ਨਹੀਂ, ਲੌਸਮੈਂਟ ਕਿਤੇ ਨਹੀਂ ਹੋਈ, ਕੁਛ ਨਹੀਂ ਹੋਇਆ, ਲੌਸਮੈਂਟ ਕੋਈ ਨਹੀਂ ਹੋਈ, ਆਪੋ ਆਪਦੀ ਮਰਜ਼ੀ ਨਾਲ ਲੋਕ ਕੱਢੀ ਜਾਂਦੇ ਸਮਾਨ ਵੀ, ਮਤਲਬ ਅੱਜ ਲੌਸਮੈਂਟ ਨਹੀਂ ਹੋਈ, ਹਜ਼ਾਰੇ ਪਿੰਡ ਦੇ ਆ, ਲੌਸਮੈਂਟ ਕੋਈ ਨਹੀਂ ਹੋਈ ਜੀ।
ਬਾਕੀ ਪਿੰਡਾਂ ਦੇ ਵੀ ਕੱਢਣ ਦੇ ਸਾਰੇ?
ਸਾਰੇ ਪਿੰਡਾਂ ਦੇ ਕੱਢੀ ਜਾਂਦੇ ਜੀ। ਇਹਨਾਂ ਮੁੰਡੇ ਦੀ ਬਣਾ ਲਓ ਵੀਡੀਓ ਥੋੜ੍ਹੀ।